ਸਤਿਨਾਮ ਵਾਹਿਗੁਰੂ ਸਾਹਿਬ ਜੀ। ਮੈਂ ਤਾਨ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਮੈਂ ਹੋਰ ਥਾਉ ਨ ਜਿਸ ਪੈ ਕਰੋ ਬੇਨਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨਾਵਾ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ, ਤੋਹੀ ਸੰਗ ਸਮਾਈ। ਰਹਾਉ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸ ਛਾਈ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣਹੁ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੀ ਕਾਈ। ਬਾਹਰ ਭੀਤਰ ਏਕੋ ਜਾਣਹੁ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ। ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇਅਹਿ, ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ, ਬਖਸ਼ਿਸ਼ ਕੀਤਾ ਹੈ। ਆਸਾ ਮਹੱਲਾ ਪੰਜਵਾਂ, ਆਸਾ ਰਾਗ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਸ਼ਬਦ 61 ਨੰਬਰ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ 386 ਅੰਗ ਤੇ ਸੁਸ਼ੋਭਿਤ ਹੈ। ਸ਼ਰਵਣ ਸੁਣੀਜੈ ਅੰਮ੍ਰਿਤ katha. ਸ਼ਰਵਣ ਕੰਨਾਂ ਦੇ ਨਾਲ ਕਹਿੰਦੇ ਭਾਈ, ਸੁਣੀਜੈ ਸੁਣਨਾ ਕਰੀਏ, ਅੰਮ੍ਰਿਤ katha ਪ੍ਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਮਰਨ ਤੋਂ ਰਹਿਤ katha. ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲੱਥਾ। ਰਹਾਉ। ਜਸ ਸੁਣੀ, ਪ੍ਰਮਾਤਮਾ ਦਾ ਜਸ ਸੁਣ ਕੇ ਮਨ ਹੋਏ ਆਨੰਦਾ, ਮਨ ਆਨੰਦਮਈ ਹੋ ਜਾਂਦਾ ਹੈ। ਦੂਖ ਰੋਗ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਸੱਚੀ ਬਾਣੀ ਸੁਣੀ, ਮਨ ਆਨੰਦਮਈ ਹੋ ਗਿਆ, ਦੁੱਖ ਰੋਗ ਉਤਰ ਗਏ ਨੇ। ਮਨ ਸਗਲੇ ਲੱਥਾ, ਮਨ ਤੋਂ ਸਾਰਾ ਕੁਝ ਉਤਰ ਗਿਆ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਊਠਤ ਬੈਠਤ ਸੋਵਤ ਧਿਆਈਐ, ਕਹਿੰਦੇ ਉੱਠਦਿਆਂ, ਬਹਿੰਦਿਆਂ, ਸੌਂਦਿਆਂ ਉਹ ਪਰਮਾਤਮਾ ਨੂੰ ਧਿਆਣਾ ਕਰੀਏ। ਮਾਰਗ ਚਲਤ ਹਰੇ ਹਰ ਗਾਈਐ। ਇਹ ਨਹੀਂ ਹੈ ਸਿਰਫ ਉੱਠਦਿਆਂ ਬਹਿੰਦਿਆਂ, ਕਹਿੰਦੇ ਮਾਰਗ ਚਲਤ, ਰਸਤੇ ਵਿੱਚ ਤੁਰਦਿਆਂ ਵੀ ਪਰਮਾਤਮਾ ਦਾ ਹਰ ਜਸ ਕਰਨਾ ਕਰੀਏ, ਉਹਦੀ ਕੀਰਤੀ ਕਰੀਏ, ਉਹਦੇ ਜਸ ਗਾਣਾ ਕਰੀਏ। ਕਾਰਜ ਕਾਮ ਬਾਟ ਘਾਟ ਜਪੀਜੈ, ਕਹਿੰਦੇ ਕੰਮ ਕਾਰ ਕਰਦੇ ਆ, ਵਿਹਾਜ ਕਰਦੇ ਆ, ਬਾਟ ਘਾਟ ਜਪੀਜੈ, ਘਟ ਘਟ ਸਿਮਰਨ ਕਰਨਾ ਕਰੀਏ, ਸਿਮਰਨ ਇੱਕ ਇੱਕ ਸਵਾਸ ਕਰਕੇ ਜਪਣਾ ਕਰੀਏ। ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਫਿਰ ਨਾਮ ਜਦੋਂ ਕੰਮ ਕਾਰ ਕਰਦੇ ਆ, ਜਦੋਂ ਜੇ ਦੁਕਾਨਦਾਰੀ ਕਰਦੇ ਆ, ਕੰਮ ਨਾਮ ਜਪੇਂਗਾ ਤੇ ਸਤਿਗੁਰੂ ਕਹਿੰਦੇ ਨੇ ਗੁਰੂ ਦੀ ਕਿਰਪਾ ਦੇ ਨਾਲ ਨਾਮ ਰੂਪੀ ਅੰਮ੍ਰਿਤ ਰਸ ਪੀ ਲਏਗਾ। ਦਿਨ ਸਰੈਣ ਹਰ ਕੀਰਤਨ ਗਾਈਐ, ਕਹਿੰਦੇ ਰਾਤ ਦਿਨ ਅਣਦਿਨ, ਦਿਨ ਰਾਤ, ਦਿਨ ਸਰੈਣ ਰਾਤ ਦਿਨ ਹਰ ਕੀਰਤਨ ਗਾਈਐ, ਉਹਦੀ ਕੀਰਤੀ ਵਡਿਆਈ ਸਿਫਤ ਸ਼ਲਾਘਾ ਕਰਨੀ ਕਰੀਏ। ਸੋ ਜਨ ਜਮ ਕੀ ਵਾਟ ਨ ਪਾਈਐ, ਕਹਿੰਦੇ ਜਿਹੜਾ ਐਸਾ ਹੈ ਉੱਠਦਿਆਂ ਬਹਿੰਦਿਆਂ ਸੌਂਦਿਆਂ ਧਿਆਂਦਾ ਹੈ, ਰਸਤੇ ਵਿੱਚ ਚੱਲਦਿਆਂ ਗਾਉਂਦਾ ਹੈ, ਨਾਮ ਕੰਨਾਂ ਦੇ ਨਾਲ ਬਾਣੀ ਸੁਣਨੀ ਕਰਦਾ, ਹਰ ਜਸ ਸੁਣਦਾ, ਉਹਦੀ katha ਸੁਣਦਾ ਹੈ। ਫਿਰ ਕਹਿੰਦੇ ਜਿਹੜਾ ਕੰਮ ਕਾਰ ਕਰਦਿਆਂ ਨਾਮ ਜਪਦਾ ਹੈ ਤੇ ਘਟ ਘਟ ਸਿਮਰਨ ਚਲਾਉਂਦਾ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਨਾਮ ਰਸ ਪੀ ਲੈਂਦਾ ਹੈ। ਦਿਨ ਰਾਤ ਜਿਹੜਾ ਜਪਣਾ ਕਰਦਾ ਹੈ, ਉਹ ਸੋ ਜਨ ਜਮ ਕੀ ਵਾਟ ਨਾ ਪਾਈਐ। ਇਹੋ ਜਿਹਾ ਜਨ ਪਰਮਾਤਮਾ ਸਤਿਗੁਰੂ ਕਹਿੰਦੇ ਨੇ ਉਹ ਕਦੇ ਵੀ ਐਸਾ ਭਗਤ ਜਮਾਂ ਦੀ ਵਾਟ ਫਾਹੀ ਨਹੀਂ ਪੈਂਦਾ। ਆਠ ਪਹਿਰ ਜਿਸ ਵਿਸਰੈ ਨਾਹੀ, ਜਿਹਨੂੰ ਅੱਠੋਂ ਪਹਿਰ, ਚਾਰ ਪਹਿਰ ਰਾਤ ਦੇ, ਚਾਰ ਪਹਿਰ ਦਿਨ ਦੇ ਪ੍ਰਮਾਤਮਾ ਵਿਸਰਦਾ ਨਹੀਂ। ਗਤ ਹੋਵੈ ਨਾਨਕ ਤਿਸ ਲਗ ਪਾਈ, ਕਹਿੰਦੇ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਹੈ, ਗਤ ਹੋਵੈ ਉਹ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ, ਤਿਸ ਲਗ ਪਾਈ, ਕਹਿੰਦੇ ਜਿਹੜਾ ਪ੍ਰਮਾਤਮਾ ਦੇ ਨਾਮ ਦੇ ਚਰਨੀ ਜੁੜ ਜਾਂਦਾ ਹੈ, ਪ੍ਰਮਾਤਮਾ ਦੇ ਸਿਮਰਨ ਵਿੱਚ ਜੁੜ ਜਾਂਦਾ ਹੈ, ਉਹ ਜੰਮਣ ਮਰਨ ਦੇ ਗੇੜ ਤੋਂ ਮੁਕਤ ਹੋ ਜਾਂਦਾ ਹੈ, ਆਵਾਗੌਣ ਦੇ ਗੇੜ ਤੋਂ ਮੁਕਤ ਖਲਾਸੀ ਪਾ ਲੈਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਗੁਰੂ ਅੰਗਦ ਸਾਹਿਬ ਜੀ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਿਤੈ ਨਾ ਛੂਟੀਐ ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੈ ਸਭ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।